Hello hello, done ਹੈ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। I hope ਸਾਰੇ ਠੀਕ ਠਾਕ ਹੋ। ਤੇ ਦੇਖੋ ਸਟੂਡੈਂਟਸ, ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਉਹ ਕੀ ਹੈ ਜੀ? ਅੱਜ ਦਾ ਆਪਣਾ ਟੌਪਿਕ ਦਾ ਨਾਮ ਹੈ ਸਿਰਫ 1% ਬੱਚੇ ਹੀ ਕਿਉਂ ਹੁੰਦੇ ਨੇ ਸਫਲ? ਕੀ ਤੁਸੀਂ ਵੀ ਉਸ 1% ਦੇ ਵਿੱਚ ਆਉਂਦੇ ਹੋ ਜਾਂ ਤੁਸੀਂ ਵੀ ਇਸ 99% ਦੇ ਵਿੱਚ ਆਉਂਦੇ ਨੇ ਜੋ ਕਰਦੇ ਨੇ ਗਲਤੀਆਂ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਫਟਾਫਟ ਇਸ ਸੈਸ਼ਨ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਜਿਨ੍ਹਾਂ ਨੇ ਹੁਣ ਤੱਕ arora classes ਦਾ ਅਫੀਸ਼ੀਅਲ YouTube channel subscribe ਨਹੀਂ ਕੀਤਾ, ਚੈਨਲ ਵੀ ਸਬਸਕ੍ਰਾਈਬ ਜ਼ਰੂਰ ਕਰੋ। ਤਾਂ ਆਪਾਂ ਅੱਜ ਇਸ ਟੌਪਿਕ ਬਾਰੇ ਗੱਲ ਕਰਦੇ ਹਾਂ ਕਿ 99% ਜੋ ਸਟੂਡੈਂਟਸ ਹੈ ਉਹ ਫੇਲ ਕਿਉਂ ਹੋ ਜਾਂਦੇ ਨੇ। ਜੇਕਰ ਆਪਾਂ ਮੰਨ ਕਰੀਏ ਅੱਜ ਤੋਂ ਆਪਾਂ ਟੋਟਲ ਬੱਚੇ ਲਾਈਏ ਤਾਂ 10 ਤੋਂ 12 ਲੱਖ ਆਪਾਂ ਗਵਰਨਮੈਂਟ ਐਸਪੀਰੈਂਟ, ਹਾਲਾਂਕਿ ਕਰੋੜਾਂ ਦੇ ਵਿੱਚ ਆਪਾਂ ਮਨ ਤੋਂ ਘੱਟ ਤੋਂ ਘੱਟ ਲਾ ਲੈਂਦੇ ਹਾਂ ਕਿ 10 ਤੋਂ 12 ਲੱਖ ਬੱਚੇ ਜਿਹੜੇ ਆ ਉਹ ਪੇਪਰਾਂ ਦੀ ਤਿਆਰੀ ਕਰਦੇ ਨੇ ਤੇ ਉਹਦੇ ਵਿੱਚੋਂ ਸਿਰਫ 1% ਯਾਨੀ 10-12 ਹਜ਼ਾਰ ਹੀ ਕਿਉਂ ਸਫਲ ਹੁੰਦੇ ਨੇ, ਉਹਦੇ ਬਾਰੇ ਆਪਾਂ ਥੋੜੀ ਜਿਹੀ ਅੱਜ ਗੱਲ ਕਰਦੇ ਹਾਂ। ਤੇ ਜੇਕਰ ਮੈਂ ਉਹਨਾਂ ਦੀ ਨੌਲੇਜ ਦੀ ਗੱਲ ਕਰਾਂ, ਜਿੰਨੇ ਵੀ ਸਟੂਡੈਂਟਸ ਹੈ, ਜਿੰਨੇ ਵੀ ਬੱਚੇ ਤਿਆਰੀ ਕਰ ਰਹੇ ਨੇ, ਕਿ ਜੇਕਰ ਮੈਂ ਉਹਨਾਂ ਦੀ ਨੌਲੇਜ ਦੀ ਗੱਲ ਕਰਾਂ ਤਾਂ ਨੌਲੇਜ ਤਾਂ ਸਾਰਿਆਂ ਨੂੰ ਬਰਾਬਰ ਜੀ ਹੈ, ਕਿਉਂਕਿ ਮੋਸਟਲੀ ਸਾਰਿਆਂ ਨੇ ਹੀ ਹੁਣੇ-ਹੁਣੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਹੀ ਉਹ ਗਵਰਨਮੈਂਟ ਜੌਬ ਦੀ ਤਿਆਰੀ ਕਰਨ ਲੱਗਦੇ ਨੇ। ਕੁਝ ਬੱਚਿਆਂ ਜਿਹੜੇ ਥੋੜੇ ਜਿਹੇ ਪਹਿਲੇ ਤੋਂ ਤਿਆਰੀ ਕਰ ਰਹੇ ਹੁੰਦੇ ਨੇ। ਤੇ ਜੇਕਰ ਮੈਂ ਨੌਲੇਜ ਦਾ ਲੈਵਲ ਲਾਵਾਂ ਤਾਂ ਆਲਮੋਸਟ ਉਹਨਾਂ ਦਾ ਜਿਹੜਾ ਨੌਲੇਜ ਦਾ ਲੈਵਲ ਹੈ ਉਹ ਬਰਾਬਰ ਹੈ। ਪਰ ਗੱਲ ਕਿੱਥੇ ਆ ਜਾਂਦੀ ਹੈ? ਗੱਲ ਆ ਜਾਂਦੀ ਹੈ ਪੋਜ਼ਿਟਿਵ ਐਟੀਟਿਊਡ ਤੇ, ਕਿ ਜਿਹੜੇ 99% ਬੱਚੇ ਨੇ ਉਹਨਾਂ ਦਾ ਰੋਣਾ ਹੀ ਨਹੀਂ ਖਤਮ ਹੁੰਦਾ, ਕਿਉਂਕਿ ਉਹਨਾਂ ਵਿੱਚ ਪੋਜ਼ਿਟਿਵ ਐਟੀਟਿਊਡ ਹੀ ਨਹੀਂ ਹੁੰਦਾ ਪੇਪਰ ਨੂੰ ਲੈ ਕੇ। ਉਹ ਐਂ ਹੀ ਰੋਂਦੇ ਰਹਿੰਦੇ ਆ, ਸਰ ਸਾਡੇ ਨਾਲ ਕੁਝ ਬਣ ਨਹੀਂ ਰਿਹਾ, ਅਸੀਂ ਪੇਪਰ ਦੀ ਤਿਆਰੀ ਕਰ ਰਹੇ ਹਾਂ, ਸਾਡੇ ਤੋਂ ਯਾਦ ਨਹੀਂ ਹੋ ਰਿਹਾ, ਅਸੀਂ ਕੁਝ ਕਰ ਨਹੀਂ ਪਾ ਰਹੇ, ਸਰਕਾਰ ਸਾਡੇ ਲਈ ਕੁਝ ਕਰਦੀ ਨਹੀਂ ਹੈ, ਪੇਪਰ ਬਹੁਤ ਟਫ ਆ ਰਿਹਾ ਹੈ, ਪੇਪਰ ਆਊਟ ਆਫ ਸਿਲੇਬਸ ਆ ਰਿਹਾ। ਯਾਨੀ ਉਹਨਾਂ ਨੇ ਰੋਣਾ ਹੀ ਹੈ, ਉਹਨਾਂ ਨੇ ਰੋਣਾ ਹੀ ਹੈ। ਕੋਈ ਕੰਮ ਮਰਜ਼ੀ ਕਰ ਲਓ, ਅਸੀਂ ਰੋਏ ਬਿਨਾ ਕੰਮ ਹੀ ਨਹੀਂ ਕਰਨਾ, ਠੀਕ ਹੈ। ਤੇ ਬਸ ਜਿਹੜੇ ਉਹ 1% ਬੱਚੇ ਹੁੰਦੇ ਆ, ਜਿਹੜੇ ਉਹ 1% ਬੱਚੇ ਹੁੰਦੇ ਆ, ਉਹਨਾਂ ਦਾ ਐਟੀਟਿਊਡ ਜਿਹੜਾ ਹੁੰਦਾ ਉਹ ਪੋਜ਼ਿਟਿਵ ਹੁੰਦਾ। ਉਹ ਕਹਿੰਦੇ ਕੋਈ ਨਹੀਂ ਸਰ, ਆਣ ਦਿਓ, ਆਪਾਂ ਲੜਾਂਗੇ।
ਜੇ ਪੇਪਰ ਔਖਾ ਆਏਗਾ, ਅਸੀਂ ਤਿਆਰੀ ਵੱਧ ਕਰਾਂਗੇ। ਜੇ ਮੁਸੀਬਤਾਂ ਆ ਰਹੀਆਂ, ਅਸੀਂ ਉਸ ਮੁਸੀਬਤਾਂ ਨਾਲ ਲੜਾਂਗੇ। ਬਸ 99% ਬੱਚੇ ਪਹਿਲੇ ਹੀ ਹਥਿਆਰ ਛੱਡ ਦਿੰਦੇ, ਨਾ ਜੀ ਸਾਡੇ ਤੋਂ ਤਾਂ ਨਹੀਂ ਹੋਣੀ, ਸਾਨੂੰ ਮੈਥ ਨਹੀਂ ਆਉਂਦਾ ਜੀ, ਸਾਨੂੰ ਅੰਗਰੇਜ਼ੀ ਨਹੀਂ ਆਉਂਦੀ, ਅੰਗਰੇਜ਼ੀ ਅਸੀਂ ਤਾਂ ਪਿੰਡਾਂ ਚੋਂ ਆਏ ਹਾਂ ਜੀ, ਸਾਡੇ ਤਾਂ ਅੰਗਰੇਜ਼ੀ ਸਹੀ ਹੋ ਹੀ ਨਹੀਂ ਸਕਦੀ। ਬਸ ਉਹ ਇੱਥੇ ਹੀ ਮਾਰ ਖਾ ਜਾਂਦੇ ਨੇ, ਕਿਉਂਕਿ ਨੌਲੇਜ ਤਾਂ ਸਾਰਿਆਂ ਦੇ ਵਿੱਚ ਬਰਾਬਰ ਹੀ ਹੈ, ਹਰ ਇੱਕ ਕੋਲ ਨੌਲੇਜ ਬਰਾਬਰ ਹੀ ਹੈ, ਆਲਮੋਸਟ ਇਕੁਅਲ ਹੀ ਹੈ। ਪਰ ਇਹ 99% ਨੇ ਰੋਣਾ ਹੈ, ਉਹ ਪਹਿਲੇ ਹੀ ਹਥਿਆਰ ਛੱਡ ਗਏ ਕਿ ਨਹੀਂ ਜੀ ਸਾਡੇ ਤੋਂ ਤਾਂ ਨਹੀਂ ਹੁੰਦਾ, ਅਸੀਂ ਤਾਂ ਕਰਨਾ ਹੀ ਨਹੀਂ, ਵੀ ਸਾਨੂੰ ਤਾਂ ਆਈ ਹੀ ਨਹੀਂ ਸਕਦੀ ਚੀਜ਼। ਪਰ ਉਹ ਜਿਹੜੇ 1% ਬੱਚੇ ਆ ਜਿਹੜੇ ਕਾਮਯਾਬ ਹੋ ਜਾਂਦੇ ਨੇ, ਉਹ ਕਹਿੰਦੇ ਨਹੀਂ ਸਰ ਕੋਈ ਗੱਲ ਨਹੀਂ, ਲੜੀਏ ਤਾਂ ਸਹੀ, ਠੀਕ ਹੈ, ਮਰਾਂਗੇ ਤਾਂ ਲੜ ਕੇ ਮਰਾਂਗੇ, ਐ ਨਹੀਂ ਮਰਦੇ ਅਸੀਂ, ਵੀ ਸਾਡਾ ਐਟੀਟਿਊਡ ਜੋ ਹੈ ਪੋਜ਼ਿਟਿਵ ਹੈ। ਇੱਕ ਤਾਂ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਤੁਹਾਡੇ ਅੰਦਰ ਜਿਹੜਾ ਐਟੀਟਿਊਡ ਹੋਣਾ ਚਾਹੀਦਾ ਉਹ ਕਿਹੋ ਜਿਹਾ ਹੋਣਾ ਚਾਹੀਦਾ, ਪੋਜ਼ਿਟਿਵ ਹੋਣਾ ਚਾਹੀਦਾ। ਤੁਹਾਡੇ ਅੰਦਰ ਇਹ ਜਜ਼ਬਾ ਹੋਣਾ ਚਾਹੀਦਾ ਕਿ ਕੁਛ ਮਰਜ਼ੀ ਹੋ ਜੇ ਅਸੀਂ ਲੜਾਂਗੇ, ਅਸੀਂ ਕੰਮ ਕਰਾਂਗੇ। ਦੂਸਰੀ ਜਿਹੜੀ ਗੱਲ ਆਉਂਦੀ ਹੈ ਉਹ ਆਉਂਦੀ ਹੈ ਟਾਈਮ ਮੈਨੇਜਮੈਂਟ ਵੀ। 99% ਬੱਚੇ ਕੀ ਕਰਦੇ ਆ, ਪੜ੍ਹੀ ਜਾ ਰਹੇ ਆ, ਪੜ੍ਹੀ ਜਾ ਰਹੇ ਆ, ਇਹ ਵੀ ਨਹੀਂ ਪਤਾ ਕਿ ਪੇਪਰ 'ਚ ਕੀ ਆਉਣਾ ਹੈ, ਮੈਂ ਕਿਹੜੇ ਪੇਪਰ ਦੀ ਤਿਆਰੀ ਕਰ ਰਿਹਾ, ਉਸ ਪੇਪਰ 'ਚ ਇਹ ਟੌਪਿਕ ਆਉਣਾ ਹੈ ਵੀ ਇਹ ਨਹੀਂ ਆਉਣਾ। ਪੜ੍ਹ 10-10 12-12 ਘੰਟੇ ਰਹੇ ਆ, 15-15 ਘੰਟੇ ਪੜ੍ਹ ਰਹੇ ਆ, ਪਰ ਉਹਦੇ ਵਿੱਚ ਕੋਈ ਟਾਈਮ ਮੈਨੇਜਮੈਂਟ ਨਹੀਂ ਹੈ। ਠੀਕ ਹੈ ਜੀ, ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਟਾਈਮ ਮੈਨੇਜਮੈਂਟ ਦਾ ਕੁਝ ਲੈਣਾ ਦੇਣਾ ਹੀ ਨਹੀਂ ਹੈ। ਹਿਸਟਰੀ ਪੜ੍ਹ ਰਿਹਾ ਤਾਂ ਹਿਸਟਰੀ ਪੜ੍ਹੀ ਜਾ ਰਿਹਾ ਜੀ, ਸਰ ਮੈਂ ਤਾਂ ਐਂਸ਼ੀਅੰਟ ਹਿਸਟਰੀ ਪੜ੍ਹੀ ਜਾ ਰਿਹਾ 15 ਦਿਨ ਤੋਂ। ਭਾਈ ਤੂੰ ਸਿਲੇਬਸ ਦੇਖਿਆ? ਬਾਅਦ ਜਦੋਂ ਸਿਲੇਬਸ ਦੇਖਦੇ ਹਾਂ ਉਸ 'ਚ ਪਤਾ ਲੱਗਦਾ ਵੀ ਆਹ ਪਾਰਟ ਤਾਂ ਉਹਦੇ ਵਿੱਚ ਆਉਣਾ ਹੀ ਨਹੀਂ ਸੀ, ਜਾਂ ਆਉਣਾ ਸੀ ਤਾਂ ਬਹੁਤ ਹੀ ਘੱਟ ਨੰਬਰ ਦਾ, ਇੱਕ ਅੱਧੇ ਨੰਬਰ ਦਾ ਆਉਣਾ ਸੀ। ਤਾਂ ਇਸ ਇੱਕ ਅੱਧੇ ਨੰਬਰ ਲਈ ਜਾਂ ਇੱਕ ਅੱਧੇ ਨੰਬਰ ਲਈ ਆਪਾਂ ਪੂਰੇ 10 ਦਿਨ ਖਰਾਬ ਕੀਤੇ, 15 ਦਿਨ ਖਰਾਬ ਕੀਤੇ। 99% ਲੋਕ ਆਹੀ ਕਰਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਜਿਹੜਾ ਪੇਪਰ ਦੇਣ ਚੱਲਿਆ ਉਹਦੇ ਵਿੱਚ ਐਕਚੁਅਲ ਦੇ ਵਿੱਚ ਸਿਲੇਬਸ ਕੀ ਹੈ, ਕਿਹੜਾ ਟੌਪਿਕ ਉਹਦੇ ਵਿੱਚ ਆਲਰੇਡੀ ਮੈਂਸ਼ਨ ਹੈ ਜਾਂ ਆਲਰੇਡੀ ਮੈਂਸ਼ਨ ਨਹੀਂ ਹੈ। ਇੱਕ ਤਾਂ ਯਾਨੀ ਉਹਨਾਂ ਦੇ ਕੋਲ ਕੀ ਨਹੀਂ ਹੈ, ਪ੍ਰੋਪਰ ਸਿਲੇਬਸ ਦੀ ਜਾਣਕਾਰੀ ਨਹੀਂ ਹੈ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਦੂਸਰਾ ਉਹ ਉਹਨਾਂ ਦਾ ਟਾਈਮ ਟੇਬਲ ਨਹੀਂ ਹੈ। ਅੱਜ ਹਿਸਟਰੀ ਪੜ੍ਹ ਰਹੇ ਹਾਂ ਤਾਂ ਸਾਰਾ ਦਿਨ ਹਿਸਟਰੀ ਪੜ੍ਹ ਰਹੇ ਹਾਂ, ਜੀਕੇ ਹੀ ਪੜ੍ਹ ਰਹੇ ਹਾਂ, ਮਤਲਬ ਹਰ ਇੱਕ ਸਬਜੈਕਟ ਨੂੰ ਪਾਰਟਿਕੂਲਰ ਇੰਪੋਰਟੈਂਸ ਨਹੀਂ ਦਿੰਦੇ ਆ 99% ਬੱਚੇ, ਤਾਂ ਹੀ ਇਹ ਫੇਲ ਹੋ ਰਹੇ ਨੇ। ਠੀਕ ਹੈ, ਜਿਵੇਂ ਮੈਂ ਤੁਹਾਨੂੰ ਕਹਾਂ, ਮੈਂ ਮੋਸਟਲੀ ਕਹਿੰਦਾ ਹੁੰਦਾ ਕਿ ਯਾਰ ਮੈਥ ਕਰਨਾ ਨਾ, ਮੈਥ ਦੇ ਵਿੱਚ ਆਪਣੀ ਕੈਲਕੂਲੇਸ਼ਨ ਤੇਜ਼ ਕਰ ਲਓ, ਤੁਹਾਨੂੰ ਟੇਬਲਸ ਆਣੇ ਚਾਹੀਦੇ ਆ, ਤੁਹਾਨੂੰ ਸਕੁਆਇਰਸ ਆਣੇ ਚਾਹੀਦੇ ਆ। 99% ਬੱਚੇ ਕਹਿੰਦੇ ਯਾਰ ਬਕਵਾਸ ਕਰੀ ਜਾਂਦਾ, ਇਹਨੂੰ ਕੀ ਪਤਾ, ਆਪਾਂ ਕਰ ਲਾਂਗੇ, 2 ਸਕਿੰਟ ਤਾਂ ਲੱਗਦੇ ਆ, ਕੀ ਆ ਮਲਟੀਪਲਾਈ ਕਰਨਾ, ਆਪਾਂ ਕਰਕੇ ਦੇਖ ਲਾਂਗੇ ਉਹੀ ਪੁਰਾਣਾ ਮੈਥਡ ਨਾਲ, ਕੀ ਹੁੰਦਾ 2 ਸੈਕਿੰਡ ਵੱਧ ਲੱਗ ਜਾਣਗੇ। ਬੇਟਾ ਇਹੀ 2 ਸਕਿੰਟ ਹੀ ਤਾਂ ਫਰਕ ਪਾ ਦਿੰਦੇ ਨੇ। ਬਸ ਤੁਸੀਂ ਉਹ ਗੱਲ ਨਹੀਂ ਸੁਣੀ, 99% ਬੱਚਿਆਂ ਨੇ ਉਹ ਗੱਲ ਨਹੀਂ ਸੁਣੀ ਆਪਣੇ ਟੀਚਰ ਦੀ। ਆ 1% ਬੱਚੇ ਕਹਿੰਦੇ ਆ ਟੀਚਰਸ ਨੂੰ ਕਹਿੰਦੇ ਸਰ ਤੁਸੀਂ ਦੱਸੋ ਅਸੀਂ ਕਰਨਾ ਕੀ ਹੈ, ਅਸੀਂ ਕਰਨ ਨੂੰ ਤਿਆਰ ਹੈ, ਸਾਡਾ ਤਾਂ ਪੇਪਰ ਟੱਪਣਾ ਚਾਹੀਦਾ ਹੈ। ਇਹਨਾਂ ਦੇ ਅੰਦਰ ਉਹ ਜਨੂਨ ਹੈ, ਉਹ ਜਜ਼ਬਾ ਹੈ ਇਸ ਚੀਜ਼ ਨੂੰ ਲੈ ਕੇ ਕਿ ਸਰ ਤੁਸੀਂ ਸਾਨੂੰ ਇੱਕ ਲਾਈਨ ਤੇ ਪਾਓ, ਅਸੀਂ ਉਸ ਲਾਈਨ ਤੇ ਚੱਲਣ ਲਈ ਤਿਆਰ ਹੈ। 99% ਛੱਡ ਯਾਰ ਕੋਈ ਗੱਲ ਨਹੀਂ, ਕਰ ਲਾਂਗੇ। ਬਸ ਇਹੀ ਐਟੀਟਿਊਡ ਦੀ ਕਮੀ ਹੁੰਦੀ ਹੈ। ਦੂਸਰਾ ਜਿਹੜੇ ਆ 1% ਬੱਚੇ ਹੁੰਦੇ ਆ, ਇਹ ਹਰ ਇੱਕ ਸਬਜੈਕਟ ਨੂੰ ਇੰਪੋਰਟੈਂਸ ਦਿੰਦੇ ਆ। 99% ਬੱਚੇ ਆ ਯਾਰ ਮੈਥ ਤਾਂ ਕਰਨਾ ਹੀ ਪਊਗਾ, ਮੈਥ ਕਰ ਲੈਂਦੇ ਆਪਾਂ, ਜੀਕੇ ਛੱਡ ਦਿੰਦੇ ਹਾਂ, ਜਾਂ ਜੀਕੇ ਤਾਂ ਆਪਾਂ ਨੂੰ ਕਰਨੀ ਪਊਗੀ, ਜੀਕੇ ਕਰ ਲੈਂਦੇ ਹਾਂ ਆਪਾਂ, ਕੰਪਿਊਟਰ ਛੱਡ ਦਿੰਦੇ ਹਾਂ। ਨਹੀਂ, ਆਪਾਂ ਨੂੰ ਹਰ ਇੱਕ ਸਬਜੈਕਟ ਨੂੰ ਪ੍ਰੋਪਰ ਇੰਪੋਰਟੈਂਸ ਦੇਣੀ ਹੀ ਪਏਗੀ। ਹਰ ਇੱਕ ਸਬਜੈਕਟ ਦੀ ਆਪਣਾ ਮਹੱਤਵ ਹੈ, ਠੀਕ ਹੈ ਨਾ? ਫਿਰ ਪੰਜਾਬ ਪੁਲਿਸ ਦੇ ਪੇਪਰ ਦੀ ਫੀਸ ਬਹੁਤ ਹੈ, ਬਿਲਕੁਲ ਹੈ ਜੀ, ਠੀਕ ਹੈ ਜੀ। ਅਗਰ ਹਮ ਬਾਤ ਕरें ਤਾਂ 1% ਬੱਚੇ ਇਹ ਹਰ ਇੱਕ ਸਬਜੈਕਟ ਨੂੰ ਪ੍ਰੋਪਰ ਇੰਪੋਰਟੈਂਸ ਦਿੰਦੇ ਆ, ਹਰ ਇੱਕ ਇੱਕ ਨੰਬਰ ਦੀ ਗੱਲ ਸਮਝਦੇ ਆ ਕਿ ਸਰ, ਇਹ ਸਬਜੈਕਟ ਜੋ ਜੇਕਰ 2 ਨੰਬਰ ਦਾ ਵੀ ਆਣਾ ਤਾਂ ਇਹਨੂੰ ਪੜਾਂਗੇ, ਜ਼ਿਆਦਾ ਟਾਈਮ ਨਹੀਂ ਪੜਾਂਗੇ, ਪਰ ਇਹਨੂੰ ਅਸੀਂ ਪੜ੍ਹ ਕੇ ਜਾਵਾਂਗੇ, ਐ ਨਹੀਂ ਕਿ ਇਹ 2 ਨੰਬਰ ਅਸੀਂ ਛੱਡ ਦਾਂਗੇ। ਦੂਸਰਾ, ਜਿਹੜੇ 99% ਬੱਚੇ ਹੁੰਦੇ ਆ, ਉਹ ਰੈਗੂਲਰ ਸਟੱਡੀ ਨਹੀਂ ਕਰ ਪਾਉਂਦੇ। ਰੈਗੂਲਰ ਸਟੱਡੀ ਤੋਂ ਕੀ ਮਤਲਬ ਹੈ? ਉਹ ਟਾਈਮ ਟੇਬਲ ਬਣਾ ਲੈਣਗੇ ਕਿ ਸਰ, ਮੈਂ ਰੋਜ਼ 8 ਘੰਟੇ ਪੜ੍ਹਨਾ ਹੈ। ਫੋਰ ਐਗਜ਼ਾਮਪਲ, ਮੈਂ ਰੋਜ਼ ਟਾਈਮ ਟੇਬਲ ਬਣਾ ਲਿਆ ਕਿ ਮੈਂ ਰੋਜ਼ 8 ਘੰਟੇ ਪੜੂੰਗਾ। ਇੱਕ ਦਿਨ 8 ਘੰਟੇ ਪੜ੍ਹਿਆ, ਦੂਜੇ ਦਿਨ 8 ਘੰਟੇ ਪੜ੍ਹਿਆ, ਤੀਸਰੇ ਦਿਨ ਯਾਰ 2 ਦਿਨ 8 ਘੰਟੇ ਹੋ ਗਏ, ਅੱਜ ਆਪਾਂ 5 ਹੀ ਪੜ੍ਹ ਲੈਂਦੇ ਹਾਂ, ਅੱਜ ਆਪਾਂ 4 ਹੀ ਪੜ੍ਹ ਲੈਂਦੇ ਹਾਂ। 99% ਬੱਚੇ ਇੱਥੇ ਹੀ ਮਾਰ ਖਾ ਜਾਂਦੇ ਆ ਕਿ ਉਹ ਜਿਹੜਾ ਟਾਈਮ ਟੇਬਲ ਆਪਣੇ ਲਈ ਬਣਾਉਂਦੇ ਨੇ, ਉਹਨੂੰ ਫੋਲੋ ਨਹੀਂ ਕਰ ਪਾਉਂਦੇ। ਪਰ ਜਿਹੜੇ ਆ 1% ਬੱਚੇ ਨੇ, ਇਹ ਰੈਗੂਲਰ ਸਟੱਡੀ ਕਰਦੇ ਆ। ਇਹ ਠਾਣ ਲੈਂਦੇ ਵੀ ਮੈਂ ਅੱਜ 8 ਘੰਟੇ ਪੜ੍ਹਨਾ ਹੈ ਤਾਂ 8 ਘੰਟੇ ਰੋਜ਼ ਪੜ੍ਹਨਾ ਹੈ। ਐ ਨਹੀਂ ਹੈ ਕਿ ਅੱਜ 8 ਘੰਟੇ, ਕੱਲ 5 ਘੰਟੇ, ਫਿਰ 10 ਘੰਟੇ ਪੜ੍ਹ ਲਿਆ। ਨਹੀਂ, ਜੇਕਰ 8 ਘੰਟੇ ਤੁਸੀਂ ਡਿਸਾਈਡ ਕੀਤਾ ਤਾਂ ਰੈਗੂਲਰ 8 ਘੰਟੇ ਤੁਸੀਂ ਪੜ੍ਹਨਾ ਹੀ ਪੜ੍ਹਨਾ ਹੈ। ਇਹ 1% ਬੱਚੇ ਇਹੀ ਚੀਜ਼ਾਂ ਨੂੰ ਫੋਲੋ ਕਰਦੇ ਨੇ ਤੇ ਸਕਸੈਸਫੁਲ ਹੋ ਜਾਂਦੇ ਨੇ। ਤੇ ਜੇਕਰ ਮੈਂ ਲਾਸਟ ਗੱਲ ਕਰਾਂ, ਆਖਰੀ ਹੁੰਦਾ ਹੈ ਜੀ ਐਗਜ਼ਾਮ ਐਨਾਲਿਸਿਸ। 99% ਬੱਚੇ ਐਗਜ਼ਾਮ ਨੂੰ ਐਨਾਲਿਸਿਸ ਹੀ ਨਹੀਂ ਕਰਦੇ। ਮੈਂ ਅੱਜ ਕੋਈ ਪੇਪਰ ਦੇ ਕੇ ਆਇਆ, ਬਸ ਠੀਕ ਹੈ ਜੀ, ਪੇਪਰ ਹੋ ਗਿਆ, ਖਤਮ ਹੋ ਗਿਆ, ਅਗਲੇ ਪੇਪਰ ਦੀ ਤਿਆਰੀ ਕਰੋ। ਨਹੀਂ, 99% ਬੱਚੇ ਇਹੀ ਤਾਂ ਗਲਤੀ ਕਰਦੇ ਨੇ। ਜਿਹੜੇ ਆ 1% ਬੱਚੇ ਨੇ ਜੋ ਕਾਮਯਾਬ ਹੁੰਦੇ ਨੇ, ਇਹ ਉਹ ਅੱਜ ਕੋਈ ਪੇਪਰ ਦੇ ਕੇ ਆਏ, ਉਹਨੂੰ ਐਨਾਲਿਸਿਸ ਕਰਦੇ ਆ ਜੀ, ਅੱਜ ਮੈਂ ਇਹ ਪੇਪਰ ਦੇ ਕੇ ਆਇਆ, ਮੈਨੂੰ ਇਸ ਟੌਪਿਕ ਦੇ ਵਿੱਚ ਜਾਂ ਇਸ ਸਬਜੈਕਟ ਦੇ ਵਿੱਚ ਦਿੱਕਤ ਆ ਰਹੀ ਹੈ, ਯਾਨੀ ਮੈਨੂੰ ਇਸ ਸਬਜੈਕਟ ਤੇ ਫੋਕਸ ਕਰਨਾ ਪਏਗਾ, ਇਸ ਸਬਜੈਕਟ ਤੇ ਕੰਮ ਕਰਨਾ ਪਏਗਾ। ਇਹ ਸਾਰੀ ਚੀਜ਼ਾਂ ਨੂੰ ਉਹ ਐਨਾਲਿਸਿਸ ਕਰਦੇ ਨੇ ਕਿ ਅੱਜ ਮੈਂ ਪੇਪਰ ਦਿੱਤਾ ਯਾਰ, ਇਸ ਟੌਪਿਕ ਦੇ ਵਿੱਚ ਮੈਨੂੰ ਟਾਈਮ ਜ਼ਿਆਦਾ ਲੱਗਿਆ, ਮੈਂ ਕੁਐਸਚਨਸ ਤਾਂ ਕਰ ਲਏ ਪਰ ਮੈਨੂੰ ਟਾਈਮ ਜ਼ਿਆਦਾ ਲੱਗਿਆ, ਯਾਨੀ ਇਸ ਸਬਜੈਕਟ ਦੀ ਮੈਨੂੰ ਥੋੜੀ ਜਿਹੀ ਨੌਲੇਜ ਘੱਟ ਹੈ ਜਾਂ ਇਸ ਟੌਪਿਕ ਤੇ ਮੈਨੂੰ ਥੋੜੀ ਜਿਹੀ ਨੌਲੇਜ ਘੱਟ ਹੈ, ਇਹਦੇ ਵਿੱਚ ਮੈਨੂੰ ਵਾਧਾ ਕਰਨ ਦੀ ਲੋੜ ਹੈ। ਤਾਂ ਯਾਨੀ ਇਹ ਸਾਰੀ ਚੀਜ਼ਾਂ ਨੂੰ ਜੇਕਰ ਆਪਾਂ ਆਪਣੇ ਜੀਵਨ ਦੇ ਵਿੱਚ ਉਤਾਰ ਲਈਏ, ਠੀਕ ਹੈ ਜੀ, ਤਾਂ ਮੈਨੂੰ ਨਹੀਂ ਲੱਗਦਾ ਕਿ ਤੁਹਾਡਾ ਕੋਈ ਪੇਪਰ ਰਹਿ ਸਕਦਾ। ਠੀਕ ਹੈ ਜੀ। ਇਹ ਸਾਰੀ ਚੀਜ਼ਾਂ ਨੂੰ ਜੇਕਰ ਤੁਸੀਂ ਆਪਣੀ ਰੋਜ਼ ਲਾਈਫ ਦੀ ਜ਼ਿੰਦਗੀ ਦੇ ਵਿੱਚ ਫੋਲੋ ਕਰੋਗੇ ਤਾਂ ਤੁਹਾਡਾ ਪੇਪਰ ਬੜੀ ਆਸਾਨੀ ਨਾਲ ਟੱਪੇਗਾ। ਯਾਰ, ਸਾਰੇ ਇੱਕੋ ਜਿਹੇ ਹੈ, ਨੌਲੇਜ ਦਾ ਲੈਵਲ ਸਾਰਿਆਂ ਦਾ ਸੇਮ ਹੈ, ਬਸ ਥੋੜੀ ਜਿਹੀ ਤਰੀਕੇ ਹੁੰਦੇ ਆ ਪੜ੍ਹਨ ਦਾ ਤਰੀਕਾ, ਠੀਕ ਹੈ, ਐਗਜ਼ਾਮ ਐਨਾਲਿਸਿਸ, ਇਹਨਾਂ ਤਰੀਕਿਆਂ ਨੂੰ ਫੋਲੋ ਕਰਕੇ ਤੁਸੀਂ ਵੀ ਕਾਮਯਾਬ ਹੋ ਸਕਦੇ ਹੋ। I hope ਮੈਂ ਤੁਹਾਨੂੰ ਅੱਜ ਦਾ ਸੈਸ਼ਨ ਵਧੀਆ ਲੱਗਿਆ ਹੋਵੇਗਾ, ਤੁਹਾਨੂੰ ਪਤਾ ਲੱਗਿਆ ਹੋਵੇਗਾ ਕਿ ਤੁਹਾਡੇ ਅੰਦਰ ਕਾਹਦੀ ਕਮੀ ਹੈ, ਠੀਕ ਹੈ ਜੀ, ਕਿੱਥੇ ਕਮੀ ਹੈ, ਤੇ ਉਨ ਕਮੀਆਂ ਨੂੰ ਤੁਸੀਂ ਦੂਰ ਕਰੋਗੇ ਤੇ ਬਹੁਤ ਜਲਦੀ ਤੁਸੀਂ ਵੀ ਸਾਰੇ ਦੇ ਸਾਰੇ ਸਰਕਾਰੀ ਜੌਬ ਤੇ ਮਿਲੋਗੇ, ਠੀਕ ਹੈ ਜੀ। ਇਸੀ ਆਸ਼ਾ ਨਾਲ ਮੈਂ ਇਸ ਸੈਸ਼ਨ ਨੂੰ ਐਂਡ ਕਰਦਾ, ਪਰ ਜਾਣ ਤੋਂ ਪਹਿਲਾਂ ਜੇਕਰ ਤੁਸੀਂ arora classes ਦਾ ਅਫੀਸ਼ੀਅਲ YouTube channel subscribe ਨਹੀਂ ਕੀਤਾ ਹੈ ਤਾਂ ਚੈਨਲ ਵੀ ਸਬਸਕ੍ਰਾਈਬ ਜ਼ਰੂਰ ਕਰੋ। ਆਪਣੀ ਜਿਹੜੀ ਕੰਪਿਊਟਰ ਦੀ ਕਲਾਸ ਹੈ, 4 ਵਜੇ ਰੋਜ਼ ਸ਼ਾਮ ਨੂੰ 4 ਵਜੇ ਮਿਕਸ MCQ ਦੀ ਕਲਾਸ ਹੁੰਦੀ ਹੈ ਜੀ।
ਤੇ ਸ਼ਾਮ ਨੂੰ 7:30 ਵਜੇ, ਸ਼ਾਮ ਨੂੰ 7:30 ਵਜੇ ਆਪਣੀ ਚੈਪਟਰ ਵਾਈਜ਼ MCQ ਦੀ ਕਲਾਸ ਹੁੰਦੀ ਹੈ, ਤੇ ਜਿਹਨੂੰ ਜੁਆਇਨ ਕਰਕੇ ਤੁਸੀਂ ਆਪਦਾ ਕੰਪਿਊਟਰ ਸਬਜੈਕਟ ਬਹੁਤ ਵਧੀਆ ਕਰ ਸਕਦੇ ਹੋ। सर, हरियाणा से हूँ, क्या PSPCL में हरियाणा का कोटा नहीं है? अभी ऐसा कुछ नहीं है ਰਾਂਝਾ ਮੱਟੂ ਜੀ, ਐਸਾ ਕੁਝ ਨਹੀਂ ਹੈ। ਤਾਂ ਜਾਣ ਤੋਂ ਪਹਿਲਾਂ ਜੇਕਰ ਮੈਂ ਗੱਲ ਕਰਾਂ, ਜੇਕਰ ਤੁਸੀਂ Punjab Police Constable ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਸਾਡਾ ਜਿਹੜਾ ਕਾਂਸਟੇਬਲ ਸਪੈਸ਼ਲ ਬੈਚ ਹੈ, ਉਹ 24 ਫਰਵਰੀ ਤੋਂ ਸਟਾਰਟ ਹੋ ਰਿਹਾ ਹੈ, ਜਿਹਨੂੰ ਆਨਲਾਈਨ ਜਾਂ ਆਫਲਾਈਨ ਮੋਡ ਦੇ ਵਿੱਚ ਲੈਣ ਲਈ ਤੁਸੀਂ ਕੂਪਨ ਕੋਡ AC487 use ਕਰ ਸਕਦੇ ਹੋ। ਆਨਲਾਈਨ ਵਾਲੇ ਬੱਚੇ ਤਾਂ ਡਾਇਰੈਕਟ ਐਪ ਦੇ ਵਿੱਚ ਜਾ ਕੇ ਬੈਚ ਪਰਚੇਸ ਕਰਨਗੇ, ਕੂਪਨ ਕੋਡ ਲਗਾ ਕੇ ਡਿਸਕਾਊਂਟ ਲੈ ਲੈਣਗੇ। ਆਫਲਾਈਨ ਵਾਲੇ ਬੱਚਿਆਂ ਨੇ ਕੀ ਕਰਨਾ ਹੈ? ਆਫਲਾਈਨ ਵਾਲੇ ਬੱਚਿਆਂ ਨੇ 100 ਰੁਪਏ ਗੂਗਲ ਪੇ ਕਰਨਾ ਹੈ ਇਸ ਨੰਬਰ ਤੇ, 9872430815 ਤੇ 100 ਰੁਪਏ ਗੂਗਲ ਪੇ ਕਰਨਾ ਹੈ। ਪਰ ਗੂਗਲ ਪੇ ਕਰਨ ਤੋਂ ਪਹਿਲਾਂ ਐਡ ਅ ਨੋਟ ਦੇ ਵਿੱਚ ਕੂਪਨ ਕੋਡ ਲਿਖਣਾ ਹੈ AC487 ਤੇ ਉਹਦਾ ਸਕਰੀਨਸ਼ਾਟ ਵੀ ਸਾਨੂੰ ਇਸੀ ਨੰਬਰ ਤੇ ਭੇਜ ਦੇਣਾ ਹੈ। ਇਹਦੇ ਨਾਲ ਕੀ ਹੋਏਗਾ? ਇੱਕ ਤਾਂ ਤੁਹਾਨੂੰ ਆਫਲਾਈਨ ਫੀਸ ਦੇ ਵਿੱਚ 2000 ਦਾ ਡਿਸਕਾਊਂਟ ਮਿਲ ਜਾਏਗਾ, ਐਜ਼ ਵੈਲ ਐਜ਼ 15 ਦਿਨ ਦਾ ਫ੍ਰੀ ਟੈਸਟ ਬੈਚ। ਕਿੰਨੇ ਦਿਨ ਦਾ ਜੀ? 15 ਦਿਨ ਦਾ ਫ੍ਰੀ ਟੈਸਟ ਬੈਚ ਵੀ ਤੁਹਾਨੂੰ ਮਿਲ ਜਾਏਗਾ। ਜੇਕਰ ਤੁਸੀਂ ਹਜੇ ਤੱਕ ਐਨਰੋਲਮੈਂਟ ਨਹੀਂ ਲਿੱਤੀ ਤਾਂ ਹੁਣੇ ਹੀ ਐਨਰੋਲਮੈਂਟ ਲਓ। ਜੇਕਰ PSPCL ਦੀ ਟੈਕਨੀਕਲ, ਨਾਨ ਟੈਕਨੀਕਲ ਦੀ ਤਿਆਰੀ ਕਰਨਾ ਚਾਹੁੰਦੇ ਹੋ, ਇਹਦਾ ਬੈਚ ਸਾਡਾ 17 ਫੈਬ ਤੋਂ ਸ਼ੁਰੂ ਹੋ ਚੁੱਕਿਆ ਹੈ, ਜਿਹਨੂੰ ਆਨਲਾਈਨ ਜਾਂ ਆਫਲਾਈਨ ਮੋਡ ਦੇ ਵਿੱਚ ਲੈਣ ਲਈ ਕੂਪਨ ਕੋਡ AC487 use ਕਰ ਸਕਦੇ ਹੋ। ਸਿਮਿਲਰਲੀ PSPCL ਦਾ ਜਿਹੜਾ ਅਪ੍ਰੈਂਟਿਸ ਦਾ ਬੈਚ ਹੈ, ਇਹ ਸਾਡਾ 20 ਫਰਵਰੀ ਤੋਂ ਸ਼ੁਰੂ ਹੋ ਰਿਹਾ ਹੈ, ਯਾਨੀ ਅੱਜ ਹੀ ਸਟਾਰਟ ਹੋ ਰਿਹਾ ਹੈ। ਇਹਨੂੰ ਵੀ ਆਨਲਾਈਨ, ਆਫਲਾਈਨ ਮੋਡ ਦੇ ਵਿੱਚ ਲੈਣ ਲਈ ਕੂਪਨ ਕੋਡ AC487 use ਕਰ ਸਕਦੇ ਹੋ। ਸਿਮਿਲਰਲੀ ਪਹਿਲੇ ਹੀ ਤਿਆਰੀ ਕੀਤੀ ਹੋਈ ਹੈ ਤਾਂ ਸਾਡਾ online all in one test batch join ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ chapter wise test, syllabus revision video, subject test, full mock test ਸਾਰਾ ਕੁਝ ਮਿਲੇਗਾ ਸਿਰਫ 499 ਰੁਪਏ ਦੇ ਵਿੱਚ। ਇਹਦੇ ਲਈ ਵੀ ਕੂਪਨ ਕੋਡ ਹੈ AC487। ਇਹਦੇ ਲਈ ਕਰਨਾ ਕੀ ਹੈ ਜੀ? ਪਲੇ ਸਟੋਰ ਤੇ ਜਾ ਕੇ arora classes ਦੀ ਐਪ ਡਾਊਨਲੋਡ ਕਰੋ। ਜਿਵੇਂ ਐਪ ਦੇ ਵਿੱਚ ਲੌਗਇਨ ਕਰੋਗੇ, ਕੋਰਸ ਬਟਨ ਤੇ ਕਲਿੱਕ ਕਰਕੇ ਆਪਦਾ ਕੋਰਸ ਲੈ ਸਕਦੇ ਹੋ, ਨਹੀਂ ਤਾਂ ਫਾਊਂਡੇਸ਼ਨ ਕਾਂਸਟੇਬਲ ਲਿਖ ਕੇ ਵੀ ਸਰਚ ਕਰ ਸਕਦੇ ਹੋ। ਕੂਪਨ ਕੋਡ ਲਗਾਉਣਾ ਹੈ AC487। ਆਈਫੋਨ ਯੂਜ਼ਰਸ ਡਾਊਨਲੋਡ ਕਰਨਗੇ ਮਾਈ ਇੰਸਟੀਚਿਊਟ ਐਪ, ਉਹ ਇੱਕ ORG code ਮੰਗੇਗਾ, ਜੋ ਫਿਲ ਕਰੋਗੇ ARC, coupon code ਰਹੇਗਾ AC487। ਫਿਰ ਵੀ ਕੋਈ ਦਿੱਕਤ ਹੈ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤਾਂ ਮਿਲਾਂਗੇ ਅਗਲੀ ਕਲਾਸ ਦੇ ਵਿੱਚ, ਤਬ ਤੱਕ ਲਈ ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।